ਹਾਂਜੀ, ਸਤਿ ਸ਼੍ਰੀ ਅਕਾਲ ਜੀ YouTube ਵਾਲਿਓ, ਕੀ ਹਾਲ ਚਾਲ ਆ? ਆ ਜਾਓ ਫਿਰ, ਜੁੜ ਜਾਓ ਕੇਰਾਂ ਫਟਾਫਟ। ਡਾਕਟਰ ਸਾਹਿਬ, ਮਾੜਾ ਜਿਹਾ ਆਓ, ਤੁਹਾਨੂੰ ਸੈੱਟ ਕਰਕੇ ਦੇ ਦਈਏ ਫਿਰ। ਲੈ ਇੱਥੇ ਕਿ ਜ਼ੂਮ ਜਿਹਾ ਕਰ ਲਿਓ ਮਾੜਾ ਜਿਹਾ, ਬਸ ਇੰਨਾ ਕਰ ਲਿਓ। ਮਨਪ੍ਰੀਤ ਸਿੰਘ ਚਹਿਲ, ਕੀ ਹਾਲ ਆ ਮਨਪ੍ਰੀਤ ਸ਼ਰਮਾ?
ਗੁੱਡ ਮਾਰਨਿੰਗ ਜੀ, ਕੀ ਹਾਲ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੈਟਵਰਕ ਦੀ ਦਿੱਕਤ ਥੋੜੀ ਜਿਹੀ ਹੈਗੀ ਆ ਨਾ, ਉਹ ਕਰਦਾ।
ਇੱਥੇ ਹੈਗੀ ਆ।
ਹਾਂ, ਅੰਦਰ ਕਰਦਾ, ਬਾਹਰ ਆ ਕੇ ਸੈੱਟ ਹੋ ਜਾਂਦੀ ਹੈ। ਦੱਸੋ ਫਿਰ, ਆਵਾਜ਼ ਉਹ ਸਹੀ ਆ ਰਹੀ ਹੈ ਬਾਈ? ਬਲਵਿੰਦਰ ਭਿੰਦਰ।
ਲੰਘ ਗਿਆ, ਉਰੇ ਨਹੀਂ ਆਇਆ।
ਰਵਿੰਦਰ ਸਿੰਘ। ਸੋ ਧੰਨਵਾਦ ਜੀ ਸਾਰੇ ਭਰਾਵਾਂ ਦਾ ਜੁੜਨ ਦੇ ਲਈ। ਕਮੈਂਟ 'ਚ ਲਿਖਿਆ ਹੋਇਆ ਪੜ੍ਹਿਆ ਨਹੀਂ ਜਾ ਰਿਹਾ। ਹਾਂਜੀ ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ? ਗੁਰਵਿੰਦਰ ਸਿੰਘ।
ਸ਼ੇਅਰ ਕਰ ਦਿਓ ਜੀ ਨਾਲ ਦੀ ਨਾਲ।
ਮੀਤ ਸ਼ਰਮਾ। ਡਾਕਟਰ, ਹੀਟ ਤਾਂ ਨਹੀਂ ਆਈ?
ਨਹੀਂ ਨਹੀਂ ਜੀ।
ਹੈਂ, ਅਜੇ ਤੱਕ ਤਾਂ ਠੀਕ ਰਿਹਾ ਕੰਮ। ਉੱਪਰ ਤਿਆਰੀ ਹੈ ਨਾ?
ਤਿਆਰੀ ਹੈ। ਅੱਜ ਕਰ ਰਹੀ ਹਰਕਤਾਂ ਜੀ, ਮੈਨੂੰ ਲੱਗਦਾ ਅੱਜ ਕੱਲ੍ਹ ਚ ਆਉਣ ਨੂੰ ਤਿਆਰ ਹੈ ਬਸ।
ਹਾਂ, ਬੰਟੀ ਸ਼ਰਮਾ, ਲਓ ਜੀ।
ਆ ਬਾਲਟੀ ਚੈੱਕ ਕਰ ਲਓ ਜੀ। ਠੀਕ ਹੈ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਮਿੱਤਰ?
ਠੀਕ ਹੈ ਜੀ, ਓਕੇ ਓਕੇ।
ਠੀਕ ਹੈ ਜੀ, ਵੀਰੇ। ਮਨਪ੍ਰੀਤ ਚਹਿਲ।
ਠੀਕ ਹੈ ਜੀ, ਠੀਕ ਹੈ।
ਸੁਭਾਸ਼ ਚੰਦਰ ਵਿਜੇ। ਠੀਕ ਹੈ, ਸਚਿਨ। ਜੋਗਿੰਦਰ ਔਲਖ। ਸੋ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ ਅੱਜ ਇਸ ਖਾਸ ਚੁਆਈ ਦੇ
ਜੀ, ਗੁੱਡ ਮਾਰਨਿੰਗ ਜੀ। ਜੀ ਜੀ, ਗੁੱਡ ਮਾਰਨਿੰਗ, ਕੀ ਹਾਲ ਹੈ ਜੀ?
ਬਿਲਕੁਲ 100 ਵਿੱਚ ਪੱਟੀ ਕੱਪੜਿਆਂ ਦਾ ਲੱਗੀ।
ਠੰਡੀ ਬਹੁਤ ਆ।
ਠੰਡੀ ਹੈ ਜੀ ਬਿਲਕੁਲ। ਜਿਵੇਂ ਪਸ਼ੂ ਦਿੱਕਤ ਮੰਨ ਜਾਂਦੇ ਪਸ਼ੂ ਦੇ ਵਿੱਚ। ਸਲਮਾਨ ਖਾਨ। ਉਹਦੇ ਨੀਚੇ ਜਿਹੜਾ ਮੇਲ ਕਾਫ ਹੈ, ਇਹ ਵੀ ਸੀਮੇਲ ਹੈ ਵੀ ਖਾਨ ਬੁੱਲ ਦਾ।
ਬਾਕੀ ਪਸ਼ੂ ਠੰਡਾ ਹੋਣਾ ਵੀ ਜ਼ਰੂਰੀ ਹੈ ਬਈ।
ਬਹੁਤ ਜ਼ਰੂਰੀ ਹੈ ਜੀ।
ਨਾਲ ਦੀ ਨਾਲ ਪੱਠੇ ਛੱਡ ਕੇ ਤੇ
ਸਹੀ ਗੱਲ ਹੈ।
ਜਗਾਲੀ ਲੱਗ ਜਾਂਦੀ ਹੈ ਕਰਨ।
ਮੀਤ ਸ਼ਰਮਾ। ਡਾਕਟਰ ਮੇਜਰ ਸਿੰਘ ਅਲਕੜਾ, ਸਤਿ ਸ਼੍ਰੀ ਅਕਾਲ ਜੀ ਰਾਜ ਸਾਹਿਬ, ਕੀ ਹਾਲ ਚਾਲ ਹੈ? ਮਹਿੰਦਰ, ਘਾਹ ਵਾਲਾ ਡਾਕਟਰ ਬੜਾ ਸੁਸਤ ਆ। ਸਾਨੂੰ ਤਾਂ ਬੜੀ ਛੇਤੀ ਆਵਾਜ਼ਾਂ ਮਾਰਦਾ ਹੁੰਦਾ ਸੀ।
ਹਾਂਜੀ ਕੁਲਵੀਰ ਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਉਹ ਨਜ਼ਰ ਹੀ ਨਹੀਂ ਆਉਂਦਾ।
ਗੁੱਜਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਬੂ, ਰਾਮ ਰਾਮ ਜੀ, ਰਾਮ ਰਾਮ ਬਾਈ।
ਬਾਕੀ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ ਨਾਲ ਦੀ ਨਾਲ, ਜਿਹੜੇ ਬਾਈ ਕਰ ਸਕਦੇ ਨੇ।
ਮਹਿੰਦਰ, ਸ਼ੇਅਰ ਕਰ ਦੀ ਗਰੁੱਪ 'ਚ। ਦੋ ਬੰਦੇ ਤੱਕ ਪਹੁੰਚ ਜੇ।
ਗਰੁੱਪਾਂ ਗਰਾਪਾਂ 'ਚ ਨਾਲ ਦੀ ਨਾਲ ਸ਼ੇਅਰ ਹੋ ਜੇ, ਚੱਲ ਸਭ ਦੇਖ ਲੈਂਦੇ ਨੇ।
ਕੱਟੀ ਨਹੀਂ ਹੈਗੀ, ਕੱਟਾ ਹੈ ਇਹ। ਹਾਂਜੀ, ਪਰ ਖਾਨ ਬੁੱਲ ਦਾ ਕੱਟਾ ਹੈ।
ਖਾਨ ਬੁੱਲ ਦਾ ਕੱਟਾ ਅੰਦਰ ਵਾਲਾ।
ਚਮਕੌਰ ਹਰੀਕਾ, ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ। ਇਹ ਮੇਲ ਹੈ ਜੀ, ਫੀਮੇਲ ਨਹੀਂ ਹੈ। ਬਾਕੀ ਤੁਹਾਨੂੰ ਬਾਅਦ ਚ ਦਿਖਾ ਦਾਂਗੇ, ਚੈੱਕ ਕਰਾ ਦਾਂਗੇ ਆਪਾਂ, ਤਸੱਲੀ ਕਰਾ ਦਾਂਗੇ ਤੁਹਾਡੀ ਬਾਅਦ ਚ।
ਬਾਕੀ ਝੋਟੀ ਦੀ ਧਾਰ ਧੂਰ ਬਹੁਤ ਮੋਟੀ ਹੈ, ਬਹੁਤ ਘੱਟ ਟਾਈਮ ਲੱਗਦਾ। ਲੀਟਰ ਜਿਹਾ ਵੀ ਫੜਾ ਦਾਂਗੇ ਬਾਅਦ ਚੋਂ।
ਨਾ ਤਾਂ ਇਸੇ ਚ ਆਵੇ।
ਹਾਂ, ਕਈ ਵਾਰੀ ਮੈਂ ਲੱਤ ਲੁੱਤ ਜੀ ਚੱਕਦੇ ਆ ਬਾਅਦ ਮੈਂ।
ਚਲ ਲੋੜ ਪਈ ਦੇਖ।
ਇੱਧਰ ਰੱਖ ਕੇ ਫਿਰ ਕੱਢ
ਹਰਜਿੰਦਰ ਰੰਧਾਵਾ, ਸਤਿ ਸ਼੍ਰੀ ਅਕਾਲ।
ਬੈਠਾ
ਲਾਂਗੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਹਰਜਿੰਦਰ?
ਨਹੀਂ, ਹੇਠ ਹੀ ਬੈਠਾ। ਹਲ ਬਹਿ ਜਾਂਦਾ ਵੀ।
ਜਗਸੀਰ ਸਿੰਘ ਸੋਹੀ।
ਉਹ ਲਵੇ ਰੱਖਦੇ ਹਜੇ ਨਹੀਂ।
ਉਹ ਨੇੜੇ ਰੱਖ ਦਿਓ, ਨੇੜੇ ਰੱਖ ਦਿਓ ਬਸ।
ਰੱਖਦੇ ਰੱਖਦੇ ਥੱਲੇ ਰੱਖ ਦੋ।
ਲੋਡ ਪੈਗੀ ਚੱਕ ਲੈਂਗੇ। ਇੱਕ ਵਾਰੀ ਬਾਲਟੀ ਇੱਧਰ ਕਰਕੇ ਮਾਰ ਲੈਂਗੇ।
ਜਗਸੀਰ ਸੋਹੀ ਵੱਡੇ
ਖਿੱਚੀ ਆ, ਤਾਰ ਰਹੀ ਆ ਮੈਂ ਹੌਲੀ ਹੌਲੀ, ਜਗਾਲੀ ਲੇਟ ਪਈ ਤੀ।
ਹਾਂ, ਥੋੜਾ ਜਿਹਾ ਕੱਢ ਲਈ, ਕਰ ਲਈ ਸਾਫ।
ਹਾਂ ਹਾਂ।
ਕਾਲੇ ਛੱਡੀ ਨਾ ਵੀਰੇ।
ਆ ਬਾਅਦ ਮੈਂ ਲੀਟਰ ਮੈਂ ਕਰ ਲਿਓ ਕੱਲ ਨੂੰ।
ਬਸ ਨੌ ਤੋਂ ਟਪਾ ਦੇ।
ਚਲੋ।
ਨੌ ਦਾ ਤਾਂ ਟੱਪੇ ਹੀ ਪਿਆ।
18 ਕਿਲੋ 17 ਕਿਲੋ ਬਹੁਤ ਦੁੱਧ ਹੋਗਾ ਬਈ।
ਖਿੱਚੀ ਲੈ, ਖਿੱਚੀ ਬੈਠਾ, ਖਿੱਚੀ ਚੱਲ।
ਕੁਲਵੀਰ ਚੱਠਾ। ਬਾਈ 3 ਮਹੀਨੇ ਤੋਂ ਉੱਪਰ ਦੀ ਹੋ ਗਈ ਦੇਖ ਲਓ ਇਸ ਟਾਈਮ ਸੂਈ ਨੂੰ। ਤੇ ਜੇ ਕਿਤੇ ਪੀਕ ਲੈਵਲ ਤੋਂ ਪਹਿਲਾਂ ਮਤਲਬ ਕਰਾ ਦਿੰਦੇ ਨਾ,
ਦੂਜਾ ਵੀ ਚੱਕ, ਦੂਜਾ ਫੜ।
ਲੀਟਰ ਲੈ ਲਓ, ਲੀਟਰ ਲੈ ਲਓ।
ਤਾਂ 20 ਪਲੱਸ ਹੋ ਜਾਣਾ ਸੀ। ਲੋ ਨਾਪ ਤੋਲ ਉਹੀ ਹੈ ਝੋਟੀ ਦਾ।
ਖਾਲੀ ਦਿਖਾ ਦਿਓ, ਖਾਲੀ ਜੀ,
ਖਾਲੀ ਦਿਖਾ ਲੀਟਰ।
ਖਾਲੀ ਖਾਲੀ, ਹਾਂ, ਓਕੇ ਵੀਰੇ, ਓਕੇ ਓਕੇ।
ਖਾਲੀ ਦਿਖਾ ਦਿਓ। ਬਸ ਠੀਕ ਹੈ ਜੀ।
ਕਾਲੇ ਕਰ ਲਾ
ਚਲੋ।
ਪੂਰੇ ਨਾਪ ਤੋਲ ਤੇ ਹੀ ਚੱਲ ਰਹੀ ਹੈ, ਨਾ ਬਾਹਲਾ ਘੱਟ ਨਾ ਬਾਹਲਾ ਵੱਧ, ਮਤਲਬ ਉੱਥੇ ਹੀ ਹੈ, ਨਾ ਜੰਪ ਮਾਰੇ ਕੋਈ ਵੱਡਾ ਜੰਪ ਮਾਰ ਗਈ।
ਮਾਰ ਲਓ 2 ਕੁ ਮਿੰਟ, ਕੋਈ ਨਹੀਂ, ਕਈ ਵਾਰੀ ਜਗਾਲੀ ਲੇਟ ਪਈ ਸੀ ਅੱਜ।
ਹਾਂ ਹਾਂ।
ਕੁਲਵੀਰ ਚੱਠਾ, ਜਗਸੀਰ ਸਿੰਘ ਸੋਹੀ। ਵੈਸੇ ਵੀ ਮੈਂ ਤੁਹਾਨੂੰ ਦੱਸਦਾ ਰਿਹਾ, ਲੈਟ ਹੀਟ 'ਚ ਆਉਣ ਦੇ ਚਾਂਸ ਪੂਰੇ ਨੇ ਇਹਦੇ।
ਹਾਂਜੀ ਜਸਪਾਲ ਬਾਈ, ਕੀ ਹਾਲ ਹੈ ਜੀ?
ਹਾਂਜੀ।
ਮੈਂ ਹੀਟ 'ਚ ਆਉਣ ਦੇ ਚਾਂਸ ਹੈਗੇ ਨੇ।
ਹਾਂ, ਹੈਗੇ।
ਦੁੱਧ ਜਿਹਾ ਰੁਕਣ ਲੱਗ ਜੇ ਨਾ ਫਿਰ ਪਤਾ ਲੱਗ ਜਾਂਦਾ।
ਹੂੰ।
ਫਸਟ ਟਾਈਮਰ ਨਹੀਂ ਬਾਈ ਜੀ, ਦੂਜਾ ਸੂਆ ਹੈ ਜੀ।
ਦੂਜੇ ਸੂਏ ਜੀ ਝੋਟੀ
ਮਦਰ ਇਹਦੀ ਲਾ ਲਓ 12-13 ਕਿਲੋ ਵਾਲੀ ਸੀ ਜੀ।
ਬਾਕੀ ਤੁਹਾਨੂੰ ਚੁਆਈ ਦਾ ਕਰਾ ਦਾਂਗੇ।
ਆਮ ਦੇਸੀ ਮੱਝ ਆਪਾਂ ਕਹਿ ਦਿੰਦੇ ਆ ਜੀ।
ਤੇ 12 13 ਕਿਲੋ ਦੀ ਤੇ ਆਈ ਹੈ।
ਉਹਦੇ ਸਮਰਾਟ ਦਾ ਸਿਮਨ ਲਾ ਕੇ ਜੀ ਆ ਜੰਮੀ ਸੀ ਲਾ ਲਓ। ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ ਜੀ। ਤਾਜੀ ਸੀ ਜਦੋਂ 20 ਪਲੱਸ ਸੀ ਜੀ, ਉਸ ਟਾਈਮ ਫਿਰ ਜ਼ਰੂਰਤ ਨਹੀਂ ਪਈ ਚਲੋ ਚੁਆਈ ਕਰਾਉਣ ਦੀ ਜੀ। ਹੁਣ 3 ਮਹੀਨਿਆਂ ਦੀ ਹੋ ਗਈ। ਮੈਂ ਕਿਹਾ ਚਲੋ ਕਹਿੰਦੇ ਸੀ ਬਾਈ ਇੱਕ ਅੱਧਾ, ਚਲੋ ਮੌਕੇ ਤੇ ਕਰਾਤੀ।
ਬਹਾਦਰ ਸਿੰਘ।
ਅਸੀਂ ਤਾਂ 17 ਕਿਲੋ ਹੀ ਦੁੱਧ ਲਾ ਰਹੇ ਸੀ ਵੀ।
ਆਈਡੀਆ ਇੱਥੇ ਦੀ ਵੀ 17 ਕਿਲੋ ਨੀਅਰ ਅਬਾਊਟ ਹੋ।
ਹਾਂ, 17 ਕਿਲੋ ਬਹੁਤ ਹੁੰਦਾ ਵੀਰੇ, 17 ਕਿਲੋ
ਬਹੁਤ ਆ ਬਈ
ਸਾਹਿਬ
3 ਮਹੀਨੇ ਚੱਲੀ ਚੱਲੇ।
17।
ਠੀਕ ਹੈ ਜੀ, ਆ ਜਾਓ ਜੀ। ਸਾਹਿਬ ਚੱਕੀ।
ਲੈ ਲੈ ਰਿੰਕੂ ਹੋਈ ਨੇੜੇ ਵੀਰੇ।
ਥੋੜਾ ਨਹੀਂ ਹੁੰਦਾ ਦੁੱਧ। 17 ਕਿਲੋ ਲਾ ਕੇ ਹੀ ਚੁਆਈ ਕਰਾ ਰਹੇ ਸੀ ਜੀ।
ਆਰਾਮ ਨਾਲ।
ਹਾਂ ਜੀ ਜਿੰਦਰ।
ਸਹੀ ਚੱਲੀ ਆ ਵਿਚਾਰੀ, ਵਧੀਆ।
ਰੱਖ ਦੇ ਇਹ ਲੀਟਰ ਕਰਾ ਦੇ ਪਰ
ਪਾ ਦੇ ਲੀਟਰ।
ਇੱਕ ਵਾਰੀ ਆ ਥੈਲੀ ਜੀ ਚੈੱਕ ਕਰਾ ਦਿਓ ਜੀ।
ਕਰਾ ਦੇ।
ਉਹੀ ਇੱਕ।
ਜ਼ੀਰੋ ਬਾਈ ਚੈੱਕ ਕਰ ਲਓ। ਠੀਕ ਹੈ ਜੀ।
ਉਹੀ ਹੈ ਜੀ, 1 ਕਿਲੋ 10 ਦਿਖਾ ਰਿਹਾ ਜੀ।
10 20 ਬਸ ਇੱਥੇ ਹੀ ਗਿਆ, 5 10 ਗ੍ਰਾਮ ਦਾ।
ਥੋੜੀ ਜਿਹੀ ਬਾਲਟੀ ਨੇੜੇ ਕਰੀ, ਆ ਬਾਲਟੀ ਨੇੜੇ ਕਰ ਦਿਓ ਜੀ।
ਥੋੜੀ ਜਿਹੀ ਅੱਗੇ ਨੂੰ ਕਰ ਲਾ। ਹਾਂ, ਬਸ ਬਸ ਬਸ, ਠੀਕ ਹੈ ਵੀਰੇ।
ਬਸ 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 ਬਸ।
ਰੱਖ ਕੇਨ, ਰੱਖ ਕੇਨ, ਰੱਖ ਕੇ ਜ਼ੀਰੋ ਕਰ ਦੇ।
ਆ ਆ ਗਈ ਜ਼ੀਰੋ ਜੀ, ਹੁਣ ਕੇਨ ਰੱਖ ਦਿਓ।
ਬਣਦੀ ਨਹੀਂ।
ਹਾਂਜੀ।
ਹੋ ਜਾਣ, ਸਿੰਗਲ ਜ਼ੀਰੋ ਹੋ ਜਾਣਗੇ।
ਜ਼ੀਰੋ ਦਿਖ ਰਹੀ ਹੈ ਜੀ, ਓਕੇ ਕਰਦੇ ਹਾਂ ਥੋੜਾ ਜਿਹਾ।
ਕਰਿਓ ਵੀ ਚੈੱਕ, ਦੱਸਿਓ। ਹਾਂ, ਓਕੇ ਜੀ, ਪਾਓ ਜੀ ਹੁਣ।
ਆਹ ਦੇਖੋ ਜੀ, ਸਿੰਗਲ ਜ਼ੀਰੋ ਆ ਗਈ ਜੀ,
ਪਾਓ ਜੀ ਸਾਹਿਬ।
ਲਓ ਜੀ, ਸਿੰਗਲ ਜ਼ੀਰੋ ਦੇਖ ਲਓ।
ਓਕੇ ਕਰਦੇ ਹਾਂ।
ਕੋਈ ਨਹੀਂ, ਬਾਅਦ 'ਚ ਸਾਫ਼ ਕਰ ਲਿਓ ਵੀਰੇ, ਇੱਕ ਵਾਰੀ ਪਾ ਦਿਓ ਸਾਰਾ ਕੁਝ।
ਚਲੋ ਵਧੀਆ
ਚੱਕ ਨਾ
ਵਾਹ ਜੀ ਵਾਹ।
ਰਹੀ ਬਈ, ਬਹੁਤ ਵਧੀਆ ਰਹੀ।
ਹੈ
ਪਾਪਾ ਜੀ
ਨਹੀਂ ਹੌਸਲਾ ਛੱਡ ਦਾ ਬੰਦਾ ਫਿਰ।
ਕਾਲੇ ਦਾ ਹੌਸਲਾ ਛੱਡ ਗਿਆ ਕਾਲਾ ਦਾ।
ਕਾਲੇ ਕਾਲੇ ਦਾ ਹੌਸਲਾ ਜਾਂਦੇ ਆ।
ਕਾਲਾ ਅੱਜ ਨਹੀਂ।
ਹਾਂ, ਸਹੀ ਹੈ ਗੱਲ। ਦੇਖੋ ਬਈ, ਜਿਹਦੀ ਮਿਹਨਤ ਹੁੰਦੀ ਆ ਉਹਨੂੰ ਤਾਂ ਹੁੰਦੀ ਆ।
ਤਾਂ ਹੀ ਮੈਂ ਲੀਟਰ ਜੀ ਨੇੜਾ ਕਰਾਇਆ ਤਾਂ
ਹਾਂਜੀ ਹਾਂ।
ਹੱਲੀ ਗਈ ਮੈਂ ਸਾਂ, ਮੈਨੂੰ ਨੂੰ ਸਮਾਂ ਘੱਟ ਦੇ।
ਉਹ ਥੋੜੀ ਜਿਹੀ ਵੈਸੇ ਹੀ ਕੁਛ ਤੋਂ ਕੱਲ
ਹਾਂ,
ਹਾਂ,
ਵੀ ਪੱਖੇ ਕਰਕੇ ਇੱਕਦਮ ਅੱਜ ਫਿਰ ਉਹ ਮੱਝ ਡਰ ਗਈ,
ਕੋਈ ਨਹੀਂ, ਕੋਈ ਨਹੀਂ, ਫਿਰ ਵੀ ਬਹੁਤ ਵਧੀਆ ਪ੍ਰਦਰਸ਼ਨ।
ਬਹੁਤ ਸੋਹਣਾ।
ਧੜਕ ਜੀ ਉਹ ਮੱਝ ਕੇ ਇੱਕਦਮ ਪੈ ਗਈ ਨਾ, ਅਸੀਂ ਡਰ ਗਏ ਤੇ ਬੈਠੇ।
ਬਸ ਐਂ ਦੀ ਵੀ 9 ਕਿਲੋ ਪਾਰ ਕਰਦੇ, ਬਾਕੀ ਦਾ ਕੋਈ ਚੱਕਰ ਨਹੀਂ, ਕਿੰਨਾ ਕਰਦੀ ਆ ਉਹ ਵੱਖਰੀ ਗੱਲ ਆ।
ਹਾਂਜੀ ਹਾਂ।
ਨਹੀਂ ਪਾਰ ਤੋਂ ਹੋਏਗਾ ਅੱਜ ਵੀ, ਬਾਲਟੀ ਸੇਮ ਹੀ ਸੀ ਕੱਲ ਜੀ।
ਹੋ ਗਈ ਪਾਸ ਜੀ।
ਲਓ ਜੀ,
ਲਓ ਜੀ ਬਾਈ,
ਲਓ ਜੀ,
ਹਾਂਜੀ।
ਚੈੱਕ ਕਰ ਲਓ ਭਰਾਵੋ, 9 ਕਿਲੋ 200 ਗ੍ਰਾਮ।
ਕਰੋ ਚੈੱਕ ਜੀ।
ਦਸ।
9 ਕਿਲੋ 200 ਗ੍ਰਾਮ ਹੈ ਜੀ,
ਆ ਕਰ ਲਓ ਚੈੱਕ।
220 ਵਧੀ ਗੱਲ ਤੇ।
ਹਾਂਜੀ ਹਾਂ।
ਆ ਦੇਖੋ, ਅੱਖਾਂ ਜਿਹੀਆਂ ਮਾਰ ਰਿਹਾ ਕੰਡਾ ਤੇ ਹੁਣ ਚੈੱਕ ਕਰ ਲਓ।
ਦਿਖ ਰਿਹਾ ਜੀ। ਚਲੋ ਓਕੇ ਆ ਗਿਆ ਬਾਈ ਦਾ।
ਸਹੀ ਹੈ ਜੀ, ਕਰਿਓ ਕਰਾਂ ਕਮੈਂਟ। 9 ਕਿਲੋ 200 ਗ੍ਰਾਮ।
ਲਓ ਜੀ, ਆ ਨੂਨ ਵਾਲੀ ਥੈਲੀ ਕਰਾ ਦਿਓ ਜੀ ਕੇਰਾਂ।
200 ਦਾ ਚੱਕੋ ਜੀ। 1 ਕਿਲੋ।
ਉਹ ਵੈਸੇ ਤਾਂ ਕੱਚੀ ਆ, ਚਲੋ ਫੇਰ ਵੀ ਕਰ ਦਈਏ।
ਲਓ ਜੀ, ਉਹੀ 10 ਕਿਲੋ 220 ਗ੍ਰਾਮ ਜੀ, ਉਹ 120
ਲਓ ਜੀ, ਹਾਂਜੀ, ਉਹੀ ਆ
ਇੱਕ
ਗ੍ਰਾਮ ਦਿਖਾਉਂਦੀ ਹੈ, 1 ਕਿਲੋ 20 ਗ੍ਰਾਮ।
120 ਗ੍ਰਾਮ, 1 ਕਿਲੋ 20 ਗ੍ਰਾਮ ਦੀ ਇਹ ਹੈਗੀ ਕੁਲਵੀਰ ਚੱਠਾ।
ਚੱਕ ਦਿਓ ਜੀ। ਲਓ ਜੀ, 9 ਕਿਲੋ 200 ਗ੍ਰਾਮ ਜੀ।
ਸੋ ਲਾਇਓ ਬਾਈ, ਟੋਟਲ ਕਿੰਨਾ ਹੋ ਗਿਆ?
ਲਾਈਵ ਚੱਲੀ ਜਾਣ।
ਠੀਕ ਹੈ ਜੀ।
ਟੋਟਲ ਕਰਿਓ ਡਾਕਟਰ ਕਰੀ।
ਆ ਲਾਓ ਇੱਕ ਵਾਰੀ।
ਲਓ ਜੀ।
18 100 ਕਿੰਨਾ ਤੋਂ ਪਹਿਲਾਂ?
18 150 ਇੱਕ ਸੀ ਨਾ, 9 ਕਿਲੋ 150 ਇੱਕ ਸੀ ਹੈ ਨਾ।
ਵਧਾਈਆਂ ਜੀ, ਵਧਾਈਆਂ ਸਾਰਿਆਂ ਨੂੰ, ਬਹੁਤ ਵਧੀਆ ਕੱਢਿਆ ਜੀ। ਚਲੋ
ਖੜ ਗਈ ਜੀ।
7 ਕਿਲੋ
ਮਿਹਨਤ ਹੁੰਦੀ ਹੈ,
8
900,
ਬਾਕੀ ਬਾਈ ਦੀ ਮਿਹਨਤ ਹੈ ਦੇਖੋ।
980 ਤੇ ਰਾਤ 9 140।
980,
40
8 ਕਿਲੋ 900 ਹੈ ਨਾ। 8 ਕਿਲੋ ਕਿੰਨਾ ਸੀ? 980,
ਪਹਿਲੇ ਟਾਈਮ
ਅੱਛਾ, ਇਹ ਕਿੰਨਾ ਹੋਇਆ? 9 200।
200।
ਤਿੰਨ ਡੰਗਾਂ ਹੀ ਤਿੰਨ ਡੰਗਾਂ ਚਵਾਈ ਦਾ ਜੀ।
ਇਹ ਹੋ ਗਏ 27,320। ਇਹ ਤਿੰਨ ਤਿੰਨ ਤੋਂ ਵੰਡੋ ਗੁਣਾ 2 ਤੋਂ, 18,213।
ਹਾਂ, ਤਿੰਨ ਤੇ ਵੰਡ ਦੋ ਇਹਨੂੰ। 18,213,
18,213 ਹੋ ਗਿਆ ਜੀ ਟੋਟਲ।
18 ਕਿਲੋ 213 ਗ੍ਰਾਮ ਹੋ ਗਿਆ ਬਾਈ।
ਬਾਕੀ ਥੋੜਾ ਮੋਟਾ ਚਲੋ ਉੱਪਰ ਨੀਚੇ ਹੋਣਾ, ਤੁਸੀਂ ਵੀ ਲਾ ਲਿਓ ਹਿਸਾਬ, ਕੋਈ ਗੱਲ ਨਹੀਂ, ਕੋਈ 10-20 ਗ੍ਰਾਮ ਉੱਪਰ ਨੀਚੇ ਹੋ ਜਾਂਦਾ, ਬਾਕੀ ਇੰਨਾ ਕੀ ਬਣਿਆ।
ਹਾਂ, ਉਹ ਬਾਕੀ ਦੇਖ ਲਾਂਗੇ, ਲਾ ਲਾਂਗੇ। 18,200 ਬਹੁਤ ਵਧੀਆ ਦੁੱਧ ਆ ਬਾਈ।
ਕਿਉਂ ਪਹਿਲੇ ਟਾਈਮ ਤਾਂ।
ਕਿੰਨਾ ਚਿਰ ਹੋ ਗਿਆ ਕਾਲੇ ਬਾਈ?
3 ਮਹੀਨੇ ਜੀ।
3 ਮਹੀਨੇ।
ਅੱਜ 23 ਤਰੀਕ ਆ, ਕੱਲ੍ਹ ਨੂੰ 3 ਮਹੀਨੇ ਪੂਰੇ।
ਹਾਂ, ਅੱਛਾ, ਕੱਲ ਨੂੰ 3 ਮਹੀਨੇ ਪੂਰੇ ਹੋ ਜਾਣਗੇ।
ਤੇ ਮਾਂ ਵੀ ਦੱਸ ਦਿਓ ਜੀ ਕਿੰਨੇ ਦੁੱਧ ਵਾਲੀ ਸੀ।
ਮਾਂ ਦੂਜੇ ਸੂਏ 13 ਕਿਲੋ।
ਦੂਜੇ ਸੂਏ 13 ਕਿਲੋ ਦੁੱਧ ਸੀ ਜੀ।
ਦੂਜੇ ਸੂਏ, ਪਹਿਲੇ ਸੂਏ ਕਿੰਨਾ ਸੀ?
ਪਹਿਲਾਂ ਮੈਂ ਮੁੱਲ ਲੈ ਆਉਂਦਾ।
ਅੱਛਾ, ਉਹ ਮੁੱਲ ਲੈ ਕੇ ਆਂਦੀ ਸੀ ਆਪਣੇ ਕੋਲ। ਦੂਜੇ ਸੂਏ 13 ਲੀਟਰ ਦੁੱਧ ਸੀ। ਵੇਚਤੀ ਹੁਣ?
ਹਾਂ ਬਈ, ਤੀਜੇ ਸੂਏ
ਵੇਚ ਤਾਂ ਇਹ ਵੀ ਦੇਣੀ ਦੀ
ਵੇਚਤੀ ਦੀ 80,000 ਦੀ ਜੀ।
ਬਾਕੀ ਜੇ ਤੈਨੂੰ ਬਾਅਦ ਚ ਪਛਤਾਵਾ ਹੁੰਦਾ ਜੇ ਅਗਲਾ ਜਾ ਕੇ ਚੋਏ।
26 26 ਕਿਲੋ ਵਾਲੀਆਂ ਗਈਆਂ ਜੀ।
ਅੱਛਾ ਅੱਛਾ, ਨਹੀਂ ਬਾਈ, ਜਦੋਂ ਕੰਮ ਕਰਦਾ ਨਾ ਬੰਦਾ ਵਧੀਆ
ਹਾਂ ਜੀ ਹਾਂ, ਚੰਗੇ ਚੰਗੇ ਡੰਗਰ ਰੱਖੇ।
ਬਾਈ ਨੇ ਮਿਹਨਤ ਬਹੁਤ ਕਰੀ ਹੈ, ਮੱਝਾਂ ਲਿਆ ਕੇ ਖਰਾਬ ਵੀ ਹੋਈਆਂ ਨੇ ਬਹੁਤ।
ਤੇ ਮਿਹਨਤ ਬਹੁਤ ਆ, ਕਾਲੇ ਦੀ ਮਿਹਨਤ ਬਹੁਤ ਆ ਬਾਈ, ਬਾਕੀ ਵੀ ਪਰਿਵਾਰ ਦੀ।
ਤੇ ਚਲੋ ਬਾਈ ਨੂੰ ਸੀਮਨ ਦਾ, ਬਾਕੀ ਸਾਡੇ ਡਾਕਟਰ ਸਾਹਿਬ ਦੀ ਮਿਹਨਤ ਸੀ ਵੀ ਇਸ ਏਰੀਏ 'ਚ ਬਹੁਤ ਵਧੀਆ ਕੰਮ ਕਰ ਰਹੇ ਨੇ।
ਰਾਮਪਾਲ ਸਿੰਘ, ਬਹਾਦਰ ਸਿੰਘ, ਹਾਂ, ਇਹਨਾਂ ਨੇ ਲਾਇਆ ਸੀਮਨ ਦੇਖੋ ਜੀ ਸਾਰਾ।
ਬਿਲਕੁਲ
ਦੇਖੋ ਸਮਰਾਟ ਦਾ ਵੀ ਹੋਰ ਆ, ਮਲਕੀਤ ਬਾਈ ਆ ਆਂਧਰ ਵਾਲਿਆਂ ਦਾ, ਵਧੀਆ ਸੀਮਨ ਲਾ ਰਹੇ ਨੇ ਜਿੰਨੇ ਵੀ ਲਾ
ਮੇਨ ਗੱਲ ਡਾਕਟਰ ਤੇ ਹੁੰਦੀ ਹੈ ਕਿ ਉਹ ਵਧੀਆ ਚੀਜ਼ ਲਾਉਂਦਾ ਜਾਂ ਨਹੀਂ ਲਾਉਂਦਾ, ਹੈਨਾ।
ਬਿਲਕੁਲ।
ਰਹੇ ਨੇ। ਤੇ ਮੈਨੂੰ ਤਾਂ ਲੱਗਦਾ ਵੀ ਆ ਬਾਈ ਦੀ ਰੀਸ ਕਰਨੀ ਚਾਹੀਦੀ ਹੈ।
ABC private ਬੁੱਲ ਜਿਹੜੇ ਵਧੀਆ ਨੇ।
ਇਸ ਏਰੀਏ 'ਚ ਇੱਕ ਜਗ੍ਹਾ ਨਹੀਂ ਵੀ ਇਕੱਲੀ ਸਮਰਾਟ ਦੀ ਹੈ, ਕਾਫੀ ਬੁੱਲਾਂ ਦੀ ਝੋਟੀਆਂ ਖੜੀਆਂ ਨੇ ਘਰਾਂ 'ਚ ਵੀ, ਚਲੋ ਕੋਈ ਘੱਟ ਵਾਲੀ ਕੋਈ ਵੱਧ ਵਾਲੀ, ਪਰ ਆਪਦੇ ਪਾਸੋਂ ਮਿਹਨਤ ਬਹੁਤ ਕਰੀ ਹੋਈ ਹੈ।
ਇਹ M466 ਦੀ ਖੜੀ ਹੈ ਨਾਲ ਜੀ।
ਇਹ ਐਮ 466 ਦੀ
ਇਹ ਵੀ
ਇਹਦੀ ਵੀ AI
ਹੈ
ਘਰ ਇਹ ਆਈ ਆਪਣੀ ਹੈ ਜੀ।
ਆ ਵੀ ਦੇਖੋ ਬਾਈ ਦੀ AI ਕਰੀ ਹੋਈ ਹੈ 466 ਦੀ।
ਕਰਦਾ ਬਾਈ ਕਮੈਂਟ। ਐਮ 466 ਦੀ ਨਾਲੇ ਖਾਲੀ ਆ, ਦੇਖ ਲਓ ਹੁਣ ਤੋਂ ਤੁਸੀਂ, ਅਡਰ ਦੀ ਕੁਆਲਿਟੀ ਬਹੁਤ
ਕਮਾਈ ਰਿੰਕੂ ਨੂੰ ਅੰਦਰ ਨੂੰ।
ਤੇ ਗੱਲ ਹੋਈ ਹੈ ਵੀ ਥੋੜੀ ਜਿਹੀ ਇੱਜ਼ਤ ਨਾਲ ਕੰਮ ਕਰਨਾ ਚਾਹੀਦਾ।
ਸੋਹਣੀ ਹੈ ਤੇ ਤੋਂ ਪਹੁੰਚ ਆ ਗਿਆ ਜੀ ਜਿਹੜਾ ਇਹ ਸ਼ਾਮ
ਸਾਰੇ ਡਾਕਟਰ ਨਹੀਂ, ਮੈਂ ਕਹਿੰਦਾ ਵੀ ਸਾਰੇ ਡਾਕਟਰ ਬਹੁਤ ਵਧੀਆ ਕੰਮ ਕਰ ਰਹੇ ਨੇ, ਵਿੱਚ ਵਿੱਚ ਸਾਡੇ ਜਾਣਕਾਰ ਵੀ ਨੇ, ਪਰ ਜਿਹੜਾ ਕੋਈ ਇੱਕ ਅੱਧਾ ਡਾਕਟਰ ਹੈ, ਦੇਖੋ ਰਿਪੋਰਟ ਆਉਂਦੀ ਹੈ ਵੀ 15-1500 AI ਦੇ ਪੈਸੇ ਲੈ ਜਾਂਦੇ ਨੇ, ਉਹ ਗਲਤ ਹੈ, ਹਨਾ।
ਦਿਖਾ ਇਹ ਮੇਲ ਕਾਫ ਦੇਖੋ, ਟੈਸਟ ਦੀ ਕੁਆਲਿਟੀ ਬਹੁਤ ਸੋਹਣੀ ਹੈ। ਵੈਸੇ ਵੀ ਹਾਈਟ ਤਾਂ ਦੇਖ ਹੀ ਰਹੀ ਹੈ।
ਤੇ ਡੁਪਲੀਕੇਸੀ ਸੀਮਨ ਵੀ ਪਤਾ ਹੀ ਹੈ ਵੀ ਜਿਹੜੇ ਮਾੜੇ ਸਪਲਾਇਰ ਨੇ, ਜਿਹੜੇ ਮਾੜਾ ਕੰਮ ਕਰ ਰਹੇ ਨੇ, ਸਾਰੇ ਮਾੜੇ ਨਹੀਂ, ਪਰ ਇਹ ਲੱਗਦਾ ਜਿਹੜੇ ਇੱਕੇ ਦੁੱਕੇ ਨੇ ਉਹਨਾਂ ਤੋਂ ਲੈਣਾ
ਹੈ। ਹਾਂ, ਕਿਹੜਾ ਡਰ ਗਿਆ ਤੂੰ ਵੀ ਮੈਂ ਤਾਂ ਸਾਡੇ।
ਨਹੀਂ ਮੈਨੂੰ ਨਾ, ਮੈਂ ਥੱਲੇ ਦੀ ਜ਼ਿਆਦਾ, ਮੈਨੂੰ ਇਸ ਤਰ੍ਹਾਂ ਦਾ ਵੀ ਮੈਂ ਦੁੱਧ
ਹੂੰ।
ਕੇਰਾਂ ਕਰ ਹੀ ਲਿਓ।
ਕਢਾਈ।
ਹਾਂ, ਕੇਰਾਂ ਦਾ ਫ੍ਰੈਕਸ਼ਨ ਜੇ ਹੁੰਦਾ।
ਦੇਖੋ ਇਹਨਾਂ ਚੀਜ਼ਾਂ ਦੇ ਬਾਜ਼ ਆ ਜਾਓ, ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ।
ਆ ਬਸ ਹੋਈ ਹੈ। ਅੱਛਾ ਅੱਛਾ, ਡਰਾਈ ਹੋ ਗਈ।
ਆ ਬਾਈ ਮੰਡੀ ਦਾ
ਤੇ ਆ ਬਾਈ?
ਜਿਵੇਂ ਆ ਬਾਈ ਨੇ ਲਾ ਲਓ, ਇਸ ਏਰੀਏ 'ਚ ਇੱਕ ਅੱਧਾ ਨਹੀਂ,
ਇਹ ਆਪਣੇ ਪਹਿਲਾਂ ਕੱਟੀ ਵੀ 13 ਕਿਲੋ ਤੇ ਚੱਲ ਰਿਹਾ, 13 ਕਰਾ ਦੇ।
ਅੱਛਾ, 13 ਕਿਲੋ ਵਾਲੀ ਹੈ।
ਬਹੁਤ ਝੋਟੀਆਂ ਖੜੀਆਂ ਨੇ ਵੀ ਬਾਈ ਦੇ ਹੱਥ ਦਾ ਸੀਮਨ ਲਾਇਆ ਹੋਇਆ।
ਤੇ ਇੱਕ ਆ ਵੇਖ ਸਮਰਾਟ ਦਾ ਇੱਕ ਹੋਰ ਬੱਚਾ ਖੜਾ ਹੈ ਨਾ।
ਪਹਿਲਾਂ ਸਮਰਾਟ ਦਾ ਵੀ ਸਮਰਾਟ ਦਾ ਹੀ ਲੱਗਿਆ ਹੋਇਆ। ਹਰ ਬੁੱਲ ਦਾ ਜਿਹੜਾ
ਭੀਸ਼ਮ ਦਾ
ਆਹ ਕਿਹੜੀ ਆ, ਕਿਹਦੀ ਆ ਡਾਕਟਰ?
ਸਮਰਾਟ ਜਾਂ ਸੰਧੂ ਬਾਈ ਦਾ ਜਾਂ
ਇਹ ਤਾਂ ਉਹ ਮੱਝ ਨਾਲ ਆਈ ਸੀ ਮੁੱਲ ਵਾਲੀ।
ਅੱਛਾ, ਇਹ ਮੱਝ ਨਾਲ ਬਾਹਰੋਂ ਆਈ ਸੀ ਹੈ।
ਇਹਦੀ ਮਾਂ ਵੇਚਤੀ ਜੀ।
ਬਹੁਤ
ਭੀਸ਼ਮ ਦੀ ਕਿਹੜੀ ਆ?
ਆਹ ਕੱਟੀ ਭੀਸ਼ਮ ਦੀ ਜੀ, ਇਹਦੇ ਦਿਖਾ
ਪਰ ਐਵੇਂ
ਆ ਭੀਸ਼ਮ ਦੀ ਕੱਟੀ ਆ
ਦੇ। ਨਹੀਂ
ਲੱਗਦਾ ਚਾਹੀਦਾ ਵੀ ਜਿਹੜੇ
ਬਈ।
ਨਹੀਂ, ਆਹ ਆਹ ਜੀ।
ਬੰਦੇ ਚੰਗੇ ਨੇ, ਜਿਨ੍ਹਾਂ ਦਾ ਇੱਕ ਨੰਬਰ ਰਿਕਾਰਡ ਹੁੰਦਾ।
ਅੱਛਾ, ਇਹ ਠੰਡੀ ਸੀ ਬਾਈ।
ਵਿੱਚੋਂ ਬਹੁਤ ਵਧੀਆ ਕੁਆਲਿਟੀ ਹੈ ਨਾ।
ਪਰ ਬੰਦਾ ਫਿਰ ਬਈ ਝੋਟੇ ਵਾਲਾ ਵੀ ਮੋਹ ਤਾਂ ਕਰ ਲੈਂਦਾ ਜੇ ਕੋਈ
ਉਹ
ਕਿੰਨੇ ਚਿਰ ਦੀ ਹੋ ਗਈ ਹੈ ਬਾਈ?
ਝੋਟੀ ਆਪਾਂ ਘੱਟ ਦੁੱਧ ਵਾਲੀ ਦੱਸ ਦਿੰਦੇ ਆ।
ਇਹ ਕੱਟੀ ਹੋ ਗਈ ਹੋਣੀ
ਝੋਟੇ ਵਾਲੇ ਨੂੰ ਮਾੜੀ
ਹੋਊ
14 15 ਮਹੀਨੇ ਦੀ ਹੋਣੀ,
ਗੱਲ
ਹੈ।
15-16 ਮਹੀਨੇ ਦੀ ਹੋਣੀ ਜੀ।
ਹਾਂ, 15 16 ਦੀ ਤਾਂ ਹੈਗੀ ਉਹ।
ਹੂੰ
ਹਾਂ ਜੀ,
ਉਹ ਪਰਲੀ ਬਾਈ?
ਯਾਰ ਤੁਹਾਨੂੰ ਕਹਿ ਕੇ 1000 ਜੇ
ਪਹਿਲੀ ਕੱਟੀ ਗੱਬਣਾ ਜੀ ਆਪਣੀ, ਚੈੱਕ ਹੋ ਗਈ ਬਾਅਦ ਜੀ।
ਅੱਛਾ, ਚੈੱਕ ਪਾਸ ਹੋ
ਜੇ ਆਪਾਂ
ਕਿਹੜੇ ਬੋਲ ਤੋਂ?
ਗਈ।
ਥੋੜਾ ਦੱਸੀ ਜਾਂਦੇ ਆ, ਨਹੀਂ ਕਰਨੀ ਚਾਹੀਦੀ।
ਉਹ ਕਾਲੇ ਨੂੰ ਪਤਾ ਨਹੀਂ।
ਹਾਂ, ਕੱਲ੍ਹ ਨੂੰ ਪਤਾ।
ਕਾਲੇ ਕਿਹੜਾ ਲੱਗਿਆ ਟੀਕਾ ਇਹਦੇ? ਫਰਿਆਦ,
ਬਰੀਡ ਹੁੰਦੀ ਹੈ
ਫਰਿਆਦ
ਫਰਿਆਦ ਤੋਂ ਗੱਭਣਾ ਜੀ ਇਹ, ਫਰਿਆਦ ਤੋਂ ਗੱਭਣਾ ਹੈ।
ਫਰਿਆਦ ਤੋਂ ਗੱਭਣ।
ਤਿੰਨ
ਲਾਡੋ ਮੈਸ ਦਾ ਬੱਚਾ ਫਰਿਆਦ।
ਇਹ ਮੰਗਲ ਦਾ ਜੀ।
ਅੱਛਾ, ਫਰਿਆਦ ਲਾਡੋ ਦਾ ਬੱਚਾ।
ਹਾਂਜੀ
ਹਾਂ, ਇਹ ਆਪਣਾ ਮੰਗਲ ਦਾ ਹੈ।
ਬਾਲਟੀ ਇਹਨਾਂ ਨੂੰ ਦੇਣਾ ਮੰਗਾਵਾਂ ਬਾਲਟੀ ਬੰਦ ਤੁਹਾਨੂੰ ਦਿਖਾ ਦਾਂਗੇ ਵਿੱਚ ਥੋੜ੍ਹਾ ਜਿਹਾ।
ਹਾਂ, ਉਹਨਾਂ ਨੂੰ ਦੇਣੀ ਉਹ। ਹਾਂ, ਮੰਗਾ ਲਓ ਜਿਹੜੇ ਬੈਠੇ ਬਾਲਟੀ। ਹਾਂ ਜੀ ਹਾਂ,
ਉਹ ਕਿਹਦੀਆਂ ਨੇ ਬਾਈ ਦੋਵੇਂ?
ਇਹ ਮੰਗਲ ਤੋਂ ਮੰਗਲ ਦੀ ਹੈ ਫਿਰ ਕੱਟੀ।
ਚੱਕ ਲਿਓ ਸਮਾਨ।
ਅੱਛਾ, ਉਹ ਮੰਗਲ ਦੀ ਆ ਪਰਲੀ ਹੈ।
ਹਾਂ, ਮੰਗਲ ਹੈ, ਵੇਰਕਾ ਦਾ ਮੰਗਲ ਹੈ,
ਬੈਰ ਕਰ ਜੀ।
ਅੱਛਾ, ਵੇਰਕਾ ਦਾ ਮੰਗਲ ਆ, ਵੇਰਕਾ ਦਾ ਸੀਮਨ, ਠੀਕ ਹੈ।
ਵੇਰਕਾ ਦਾ ਮੰਗਲ ਹੈ। ਹਾਂ
ਉਹ ਵੀ ਮੈਂ ਕਿਹਾ ਕਿਤੇ ਸੇਮ ਕਰਨ ਨਹੀਂ ਹੈਗੀ ਉਹ ਵੀ।
ਨਾ ਨਾ ਨਾ,
ਹਾਂ,
ਨਾ ਨਾ ਨਾ, ਆ ਨਹੀਂ
ਉਹ ਨਹੀਂ ਹੈ, ਨਹੀਂ ਬਣਾਉਂਦੇ ਸੀ,
ਅੱਛਾ,
ਨਹੀਂ, ਐ ਤਾਂ ਐ ਧੱਕੇ ਨਾਲ ਨਹੀਂ ਬਣਾਉਂਦੇ ਆਪਾਂ।
ਹਾਂ ਥੋੜੀ ਥੋੜੀ ਹੋ ਗਈ। ਹਾਂ ਜੀ ਹਾਂ, ਚੱਕ ਲਿਓ ਸਮਾਨ।
ਹਾਂ
ਬਸ ਆ ਗਏ ਜੀ, ਇੱਕ ਮਿੰਟ ਮੁੰਡਾ ਲੈਣ ਗਏ, ਦਿਖਾ ਦੇ ਮੇਰੇ ਨੂੰ।
ਹਾਂ ਜੀ ਹਾਂ, ਬਿਲਕੁਲ। ਇੱਕ ਮਿੰਟ ਲਾਈਵ ਚੱਲੀ ਜਾਣ ਦੋ ਜੀ। ਇਹ ਬਾਈ ਜੀ ਨੇ ਆ ਇਹਨੇ ਪਰਫੈਕਟ ਕਿਹੜੀ
ਡਾਕਟਰ ਆ। ਅੱਛਾ, ਕਰ
ਪਰਫੈਕਟ ਵੈਟ ਫਾਰਮਾਸਿਊਟੀਕਲ ਤੋਂ ਜੀ।
ਓਕੇ, ਬਾਈ ਨਹੀਂ ਆਏ ਨੇ ਸਪੈਸ਼ਲ ਚੱਲ ਕੇ।
ਭਾਈ ਕਿ ਉੱਪਰ ਰੱਖ। ਬੋਲੋ ਜੀ ਦੋ ਅੱਖਰ ਤੁਸੀਂ ਵੀ।
ਦੱਸੋ ਜੀ, ਆਪਦੇ ਪ੍ਰੋਡਕਟ ਬਾਰੇ ਦੱਸ ਦਿਓ। ਚੱਲ ਅੱਜ ਮਸ਼ਹੂਰੀ ਕਰ ਦਿੰਦੇ
ਬਾਕੀ ਸਾਡੇ ਪ੍ਰੋਡਕਟ ਦਾ ਨਾਮ ਜਿਹੜਾ ਪਿਓਰ ਮਿਨ ਅਲਟਰਾ ਵੀ ਹੈਗਾ ਜੀ ਤੇ
ਹਾਂ ਜੀ ਹਾਂ,
ਹਾਂ।
ਪਰਫੈਕਟ ਮਿਨ ਐਡਵਾਂਸ ਵੀ ਹੈਗਾ ਜੀ।
ਮਿਨਰਲ ਤੇ ਕੰਮ ਕਰਦੇ ਹੋ?
ਮੇਰਾ
ਹਾਂ, ਮਿਨਰਲ ਤੇ ਫੀਡ ਸਪਲੀਮੈਂਟ ਤੇ ਕੈਲਸ਼ੀਅਮ
ਬਈ
ਫੀਡ ਸਪਲੀਮੈਂਟ ਤੇ ਆ।
ਹਾਂ ਜੀ
ਠੀਕ ਹੈ,
ਫੀਡ ਸਪਲੀਮੈਂਟ ਦੇ ਵਿੱਚ ਹੈਗਾ ਜੀ।
ਕੀ ਕੀ ਹੈ?
ਇੱਕ
ਕੈਲਸ਼ੀਅਮ ਹੈ, ਮਿਨਰਲ ਮਿਕਸਚਰ ਹੈਗਾ,
ਆਪਣਾ ਕੈਲਸ਼ੀਅਮ ਆਉਂਦਾ ਹੈਗਾ ਜੀ, ਮਿਨਰਲ ਮਿਕਸਚਰ ਹੈਗਾ ਜੀ, ਲੀਵਰ
1000 ਦੁੱਗਣਾ ਸਾਨੂੰ
ਹੋਰ?
ਟੌਨਿਕ ਹੈ, ਐਨਰਜੀ ਬੂਸਟਰ ਹੈਗਾ,
ਕੋਈ ਉਹਦਾ ਉਹ ਨਹੀਂ ਹੈਗਾ।
ਓਕੇ
ਡੀਵਰਮਰ ਹੈਗਾ ਜੀ। ਕੋਈ ਪਸ਼ੂ ਰਿਪੀਟਰ ਹੈ, ਲੰਮੇ ਸਮੇਂ ਤੋਂ ਚੱਲ ਰਿਹਾ ਹੈਗਾ, ਉਹਦੇ ਲਈ ਸਪੈਸ਼ਲ ਸਾਡਾ ਪਰਫੈਕਟ AI plus ਜਿਹੜਾ ਪ੍ਰੋਡਕਟ ਆਉਂਦਾ ਗਾ।
ਮਿਹਨਤ ਤਾਂ ਅਸੀਂ ਕਰੀ ਜਾਂਦੇ ਆ, ਜਿੱਡੀ ਜੋਗੇ ਹੈਗੇ ਆ, ਪਰ ਥੋੜਾ ਜਿਹਾ
ਓਕੇ,
ਹਾਂਜੀ, ਬਾਕੀ
ਜਿਹੜੇ ਵਿੱਚ 15-1500 ਦੀ 12-12
ਕਿਹੜੀ ਕੰਪਨੀ ਦੱਸਿਆ?
ਇਹ ਜਿਹੜਾ ਹੈਗਾ ਦੋ ਫਰਮਾਂ ਨੇ ਸਾਡੀਆਂ, ਇੱਕ ਪਿਓਰ ਵੈਟ ਐਨੀਮਲ ਸੋਲਿਊਸ਼ਨ ਦੇ ਨਾਮ ਤੇ ਹੈਗੀ ਆ, ਇੱਕ ਪਰਫੈਕਟ ਵੈਟ ਫਾਰਮਾਸਿਊਟੀਕਲ ਦੇ ਨਾਮ ਤੇ ਹੈਗੀ ਆ।
13-1300 ਦੀ AI ਕਰਦੇ ਨੇ, ਉਹ ਵੀ ਸੁਧਰ ਜਾਓ। ਠੀਕ ਹੈ, ਬੁੱਲ ਵਾਲੇ ਨੂੰ ਤੁਸੀਂ ਪੈਸੇ ਦੇ ਕੇ ਆਉਂਦੇ
ਬਾਕੀ ਡਾਕਟਰ ਸਾਹਿਬ ਦੱਸ ਦੇਣਗੇ ਜੀ, ਇਹਨਾਂ ਨੇ ਦਵਾਇਆ
ਹਾਂ,
ਹੋ 200 300
ਹੈਗਾ,
ਰਿਜ਼ਲਟ ਵਧੀਆ ਇਹਨਾਂ ਦਾ ਜੀ।
ਕਿਵੇਂ ਹੈ?
ਦੁੱਗਣੇ ਕਰ ਲਓ, 600 ਕਰ ਲਓ, ਕੱਲ 700 ਕਰ ਲਓ, 700 ਦੀ AI ਕਰ ਲਓ।
ਤੇ ਮਿਨਰਲ ਮਿਕਸਚਰ ਦਾ, ਕੈਲਸ਼ੀਅਮ ਦਾ ਤੇ ਇੱਕ ਇਹਨਾਂ ਦਾ ਪਰਫੈਕਟ ਬੂਸਟਰ ਹੈ, ਉਹਨਾਂ ਦਾ ਬਹੁਤ ਵਧੀਆ ਰਿਜ਼ਲਟ ਹੈ ਜੀ ਦੁੱਧ ਵਧਾਉਣ 'ਚ ਪਸ਼ੂ।
ਪਰ ਬਈ ਜਦੋਂ ਹਜ਼ਾਰ ਹਜ਼ਾਰ ਵੀ ਟੱਪ ਜਾਂਦੇ ਆ, ਬਹੁਤ ਗਲਤ ਗੱਲ ਆ,
ਆਹੋ, ਇਹ ਤਾਂ ਤੁਸੀਂ ਦੱਸ ਸਕਦੇ ਹੋ ਕਿਉਂਕਿ ਜਿਹੜਾ ਬੰਦਾ ਯੂਜ਼ ਕਰਦਾ ਉਹੀ ਦੱਸ ਸਕਦਾ ਹੈ ਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ?
ਤੇ
ਆ ਪਿੱਛੇ ਜੀ ਇੱਕ ਡਾਕਟਰ ਨੇ
ਤੁਹਾਨੂੰ ਫੋਟੋ ਦਿਖਾ ਦੇਣਾ ਜੀ ਉਹਦੀ, ਪਾਊਡਰ ਮੰਗਾਇਆ
ਹਾਂ, ਇੱਕ
ਬੁੱਲ ਵਾਲੇ
ਬਾਲਟੀ
ਕੋਈ ਨਹੀਂ, ਆ ਜਾਣ
ਓਟੀ ਤੋਂ 300 ਦੀ
ਆਰਡਰ।
ਡਾਕਟਰ ਫੜੀ ਲੈ, ਮੈਂ ਉਹ ਲਿਆ ਮੰਟੋ ਮੈਂ ਲੈ।
AI ਕਰਤੀ। ਡਾਕਟਰ ਜਸਵੀਰ ਹੈ ਨਿੰਮ ਵਾਲੇ ਬੁਰਜ ਤੋਂ, ਉਹਨੂੰ ਬਾਈ ਨੂੰ ਪਤਾ ਸੀ, ਉਹਦੇ ਕੋਲੇ ਵੀ ਫੋਨ ਗਿਆ ਸੀ ਮਾਲਕ ਦਾ, ਮੇਰੇ ਕੋਲੇ ਵੀ ਆਇਆ ਸੀ।
ਹਾਂਜੀ ਹਾਂਜੀ, ਆਹ ਲੱਡੂ ਜੀ ਮਾੜਾ ਪਰ ਰੱਖ ਉੱਪਰ ਸਮਾਨ।
ਕਹਿੰਦਾ ਬਈ ਬਹੁਤ ਮਹਿੰਗਾ ਸੀ। ਮੈਂ ਕਿਹਾ ਯਾਰ ਅਸੀਂ ਤਾਂ 300 ਦਾ ਦਿੰਦੇ ਆ, ਤੇ ਪਰ ਉਹਨੇ ਗੱਲ ਇੰਨੀ ਮਹਿੰਗੀ ਕਰੀ ਸੀ।
ਇੱਕ ਮਿੰਟ ਮਾੜਾ ਪਰ
ਆ ਏਕਾ ਦੁੱਕਾ ਜਿਹੜੇ ਹੈਗੇ ਨੇ ਮਾੜੇ, ਉਹਨਾਂ ਤੋਂ ਬਚ ਜਿਆ ਕਰੋ।
ਕੋਈ ਗੱਲ ਨਹੀਂ, ਤੂੰ ਹਾਂ
ਅੱਗੇ ਨੂੰ ਆਏ।
ਇਮਾਨਦਾਰੀ ਨਹੀਂ ਕਿਸੇ ਕੰਮ ਆਉਂਦੀ ਐ, ਐਸੀ ਗੱਲ ਨਹੀਂ ਹੈਗੀ ਨਹੀਂ ਆਉਂਦੀ। ਜੇ ਆਪਾਂ
ਠੀਕ ਹੈ ਜੀ।
ਸਾਫ ਸੁਥਰਾ ਕੰਮ ਕਰਾਂਗੇ।
ਨਿਕੋ ਪੈਸਾ ਟਪਾ ਦੀ ਇਹ ਲੱਗੇ ਮੈਨੂੰ ਕੱਟ ਪਾਵਾਂ।
ਅੰਦਰ ਹੀ ਰਸਤਾ ਹੋਵੇ।
ਹਾਂਜੀ ਹਾਂਜੀ,
ਚਲੋ ਬਸ
ਬਸ ਉਸੇ ਤੋਂ ਬਾਈ ਆਧਾਰ ਤੇ ਚੱਲਦੇ
ਧਰ ਦੇ ਦੇ ਲੂਆ ਮੂਹਰੇ ਘੁਮਾ ਕੇ ਉਰਾਂ ਉਰਾਂ,
ਬਈ ਆਪਣਾ
ਬਸ।
ਹਾਂ ਦਿਖਾ ਦੇ।
ਆਇਆ।
ਹਾਂ ਤੁਸੀਂ ਫੜਾਏ ਉਹ ਸਭ ਵੀਡੀਓ ਬਣਾਉਣਗੇ ਬਾਈ ਜੀ।
ਠੀਕ
ਆ ਜਾ
ਲੈ ਗਿਆ ਉਧਰ ਉਹਨਾਂ ਨੂੰ
ਬਸ ਇਹ ਤਾਂ ਵੈਸੇ ਹੀ ਲੱਗ ਜਾਂਦਾ।
ਕੋਈ ਨਾ ਸਰ ਬੁਲਾ ਲਿਆ
ਤੁਸੀਂ ਆ ਜਾਓ ਬਸ ਨਾਲ।
ਹਾਂ ਹਾਂ, ਕੋਈ ਨਹੀਂ ਬਾਈ ਨੂੰ
ਲੈ ਜੀ ਕਾਲੇ ਵੀਰ ਆਓ ਇੱਧਰ ਫਿਰ।
ਅੱਗੇ।
ਬਾਈ ਦੀ ਬਹੁਤ ਮਿਹਨਤ ਆ ਦੇਖੋ ਬਈ,
ਹਾਂਜੀ ਹਾਂਜੀ,
ਨਹੀਂ ਬੰਦਾ ਬਈ ਮੰਜੇ ਤੇ ਬਹਿ ਕੇ ਉੱਠਦਾ ਨਹੀਂ ਹੈਗਾ। ਦੇਖੋ ਧਾਰ ਕੱਢਣੀ, ਸਾਰਾ ਕੁਝ ਕਰਨਾ,
ਇੱਧਰ ਹੀ ਆ ਜਾਓ।
ਹਾਂ ਸਹੀ ਹੈ ਸਰ।
ਪਰਮਾਤਮਾ ਸਾਂਭ ਹੁੰਦਾ ਬਈ।
ਆਵੇ ਆਇਓ ਓਏ।
ਇਹਨੂੰ ਪਤਾ
ਕਿਹੜੀ ਇੱਕ ਇੱਧਰ ਹੋ ਜਾਓ ਜੀ, ਫਿਰ ਫੋਨ ਚ ਆ ਜਾਊਗਾ।
ਇੱਧਰ ਸੂਰਜ ਜਿਹਾ
ਰੁੱਪਾ ਇੱਦਾਂ ਹੀ ਰਹਿਣਾ ਤੁਹਾਨੂੰ ਕਾਹਨੂੰ ਪਾਉਣਾ।
ਇੱਕ ਮਿੰਟ,
ਕਾਊਂਟਰ ਦਿਖਾ ਦਿਓ।
ਹੋਰ ਉੱਪਰ ਲੈ ਜਾਣਗੇ ਰੁਮਾਲ ਕੋਈ।
ਨਹੀਂ, ਥੋੜਾ ਜਿਹਾ ਲੈ ਲੈਂਗੇ ਕੋਈ ਰੁਮਾਲ,
ਹਾਂ ਲੈ ਲਓ ਜੀ, ਸਿਰ ਤੇ
ਰੁਮਾਲ ਦੇ।
ਰੁਮਾਲ ਲੈ ਲਓ
ਲੈ ਵੀ ਠੀਕ ਹੈ, ਇੱਧਰ ਸੂਰਜ ਤਾਂ
ਰੁਮਾਲ ਲੈ ਲਾ ਬਾਈ।
ਕੋਈ ਪਰਨਾ ਹੋਣਾ ਯਾਰ, ਰੁਮਾਲ
ਇੱਧਰ ਸੂਰਜ ਆ ਰਿਹਾ ਜੀ, ਐ ਨੂੰ ਆਓ।
ਇੱਧਰ ਘੁੰਮ, ਇੱਧਰ ਤੂੰ ਇੱਧਰ।
ਤੁਸੀਂ ਇੱਧਰ ਹੀ ਆ ਜਾਓ, ਮੰਜੇ ਵਾਲੀ ਸਾਈਡ ਆ ਜਾਓ।
ਗਲਤ
ਉਹ ਮੰਜਾ
ਨਹੀਂ, ਰੁਮਾਲ ਲਿਆ ਵੀ ਜਾ ਕੇ।
ਚੂਹਾ ਨਾ ਦੇ ਉਹ ਦੇਖ ਲਈ।
ਰੁਮਾਲ ਦੇ ਦਿਓ
ਇੱਕ ਮਿੰਟ ਕਾਲੇ, ਰੁਮਾਲ ਦੀ ਜਾ, ਭੱਜ ਗਿਆ ਯਾਰ ਅੰਦਰ।
ਇੱਕ ਮਿੰਟ, ਬਸ ਰੁਮਾਲ ਆ ਜਾਣ ਦੋ, ਕੋਈ ਨਹੀਂ।
ਇੱਕ ਮਿੰਟ ਜੀ,
ਆਈ ਦੇ ਦਿਓ, ਕੋਈ ਨਹੀਂ, ਆਹ ਦੇ ਦਿਓ।
ਆ ਲੈ ਲਓ ਜੀ, ਆ ਲਓ।
ਆ ਦੋ ਲੱਗਾ।
ਹਲੋ,
2 ਮਿੰਟ ਸਿਰ ਤੇ ਰੱਖ।
ਬਸ ਬਸ, ਸਿਰ ਤੇ ਰੱਖ ਲੈ।
ਚਲੋ ਮਰਿਆਦਾ ਹੁੰਦੀ ਆ ਬਈ,
ਹਾਂ ਜੀ ਹਾਂ, ਬਿਲਕੁਲ।
ਅੱਗੇ ਪਾਉਣ ਵਾਲੇ ਦਾ ਸਿਰ ਨੰਗਾ।
ਤੁਸੀਂ ਵੀ ਪਾਓ।
ਹਾਂ ਜੀ ਹਾਂ।
ਮੈਂ ਉਹੀ ਕਹਿ ਰਿਹਾ ਵੀ ਕਿਤੇ ਉਹ ਕੰਮ ਹੋ ਜੇ ਹੈ ਤਵਾ ਦੋਨਾਂ ਦੀ ਲੱਗੇ, ਇਹ ਇਸ਼ੂ ਬਣ
ਹਾਂ, ਨਾ ਨਾ, ਜ਼ਰੂਰੀ ਆ ਦੇਖੋ,
ਆ ਮਾੜੀ ਜੀ
ਜਾਂਦਾ ਬਾਈ ਐਵੇਂ
ਮਰਿਆਦਾ ਮਰਿਆਦਾ ਹੀ
ਗੱਲ ਪਿੱਛੇ ਕੋਈ
ਕੋਈ ਫਾਇਦਾ ਨਹੀਂ
ਹੁੰਦੀ ਆ,
ਕਮੈਂਟ ਕਰਦਾ ਕਿਸੇ
ਹੈ।
ਗੁਰੂਆਂ ਦੀ ਫੋਟੋ ਹੱਥ 'ਚ।
ਨੇ, ਸਹੀ ਹੈ ਜੀ ਗੱਲ।
ਲਓ ਜੀ, ਵਾਹਿਗੁਰੂ।
ਚਲੋ ਜੀ, ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ, ਤੁਹਾਡੀ ਮਿਹਨਤ ਨੇ ਉਹ ਕਰਿਆ ਜੀ,
ਬਸ ਸਿੱਧਾ ਹੀ ਰੱਖ ਤੈਨੂੰ ਆਪੇ।
ਹਾਂਜੀ, ਲਓ ਜੀ,
ਤੋ ਬਹੁਤ ਧੰਨਵਾਦ ਕਾਲੇ ਵੀਰ, ਬਹੁਤ ਮਿਹਨਤ ਹੈ ਤੇਰੀ।
ਮਿਹਨਤ ਬਹੁਤ ਜ਼ਿਆਦਾ ਬਈ।
ਬਿਲਕੁਲ ਜੀ ਬਿਲਕੁਲ, ਧੰਨਵਾਦ ਜੀ।
ਲਓ ਲਓ ਜੀ,
ਚਲੋ ਜੀ,
ਲਓ ਆ ਬਾਈ ਜੀ ਕਰਨਗੇ
ਹਾਂ।
ਹਾਂਜੀ ਹਾਂਜੀ, ਲਓ ਜੀ, ਲਓ ਜੀ ਨਾਲ
ਆ ਡਾਕਟਰ ਸਾਹਿਬ ਦੀ ਮਿਹਨਤ ਆ ਸਭ ਤੋਂ ਪਹਿਲਾਂ ਤਾਂ ਬਈ, ਤੇ ਮਾਲਕਾਂ ਦੀ ਜਿਨ੍ਹਾਂ ਨੇ ਪਾਲੀ ਹੈ ਤੇ ਸਾਂਭਦੇ ਨੇ।
ਲਓ ਜੀ, ਇਹਨਾਂ ਦੀ ਬਹੁਤ ਮਿਹਨਤ ਹੈ ਇਹਨਾਂ ਸਾਰੇ ਭਰਾਵਾਂ ਦੀ।
ਬਿਲਕੁਲ।
ਕਿਹੜੇ ਇਹ ਬਾਈ ਉਹਦੀ ਆ, ਸਮਰਾਟ ਦੀ ਹੈ, ਸਮਰਾਟ ਦੀ ਤੇ ਚਲੋ
ਸਮਰਾਟ ਦੀ, ਹਾਂਜੀ ਹਾਂਜੀ।
ਤੇ ਕਾਲੇ ਬਾਈ ਤੁਹਾਡਾ ਨੰਬਰ ਵੀ ਦੱਸ ਦਿਓ ਜੀ।
ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜੀ।
98720 ਜੀ।
98720
9229।
92298।
ਹਾਂਜੀ।
ਲਓ ਜੀ,
92298
ਹਾਂਜੀ।
ਬਾਈ ਦਾ ਨੰਬਰ ਹੈ ਜੀ, ਜਿਹਨੇ ਵੀ ਕੋਈ ਗੱਲ
98720
298।
ਕਰਨੀ ਹੈ ਜੀ।
92298। ਇਹ ਗੱਲ ਕਰ ਸਕਦਾ ਬਾਈ ਨਾਲ, ਕਾਲੇ
ਠੀਕ ਹੈ ਜੀ।
ਹਾਂ ਜੀ ਹਾਂ।
ਨਾਲ।
ਡਾਕਟਰ ਸਾਹਿਬ ਇੱਕ ਵਾਰੀ ਆ ਡਾਕਟਰ ਸਾਹਿਬ ਦਾ ਵੀ ਨੰਬਰ ਲੈ ਲਓ,
ਫੋਨ ਸੁਣਨਾ ਕਾਲੇ ਦਾ ਕੰਮ ਆ।
ਹਾਂਜੀ
ਪਟਿਆਲੇ ਜ਼ਿਲ੍ਹੇ 'ਚ ਜਿੱਥੇ ਤੱਕ ਪਹੁੰਚ ਹੋਈ ਬਾਈ ਦੀ, ਐ ਨਹੀਂ ਹੈਗਾ ਵੀ ਤੁਸੀਂ 40 ਕਿਲੋਮੀਟਰ
ਹਾਂ, ਬਿਲਕੁਲ।
ਪਿੰਡ ਇਹਨਾਂ ਦਾ ਵੀ ਪੰਜੋਲੇ ਦੇ।
ਤੱਕ ਦਾ ਮੈਂ ਫੋਨ ਕਰ ਦੋ।
ਦੱਸੋ ਜੀ ਦੱਸਾ ਨੰਬਰ ਤੁਹਾਡਾ।
ਹਾਂ ਜੀ, ਨੰਬਰ ਹੈ 98145 ਜੀ, 78666 ਜੀ।
98145 78666।
ਹਾਂਜੀ
ਜਿਹਨੂੰ ਵੀ ਬਈ ਦੇਖੋ
ਕੀ ਗੱਲ
ਹਾਂ।
ਪਟਿਆਲੇ ਦੇ ਨੇੜੇ ਤੇੜੇ ਲੋੜ ਹੁੰਦੀ ਆ ਬਾਈ ਜ਼ਰੂਰ ਪਹੁੰਚੂ, ਜਿੱਥੇ ਤੱਕ ਪਹੁੰਚ ਹੋਊਗੀ,
ਉਹ ਫਿਰ
ਬਿਲਕੁਲ।
ਪਰ ਦੂਰ ਨਹੀਂ ਹੈਗਾ ਵੀ ਜ਼ਿਆਦਾ ਤੁਸੀਂ ਲਾ ਲਓ 30-35 ਕਿਲੋਮੀਟਰ ਤੋਂ ਫੋਨ ਕਰ ਦੋ, ਇੰਨੀ ਦੂਰ ਨਹੀਂ।
ਉਹ ਵੀ ਪਟਨਾ ਸਾਹਿਬ ਤੋਂ ਲੈ ਕੇ ਆਏ ਤੇਰੇ ਵਾਸਤੇ।
ਬਾਈ ਨੂੰ ਇੱਥੇ ਹੀ ਕੋਈ ਛੱਡਦਾ ਨਹੀਂ ਹੈਗਾ, ਬਾਈ ਕੋਲੇ ਕੰਮ ਬਹੁਤ ਜ਼ਿਆਦਾ।
ਸੀਮਨ ਵਾਲੇ ਤੰਗ ਨਾ ਕਰਨ, ਸੀਮਨ ਵਾਲੇ ਜ਼ਿਆਦਾ ਤੰਗ ਕਰਦੇ
ਹਾਂ ਜੀ ਹਾਂ।
ਹਾਂ,
ਉਹ ਨਾ ਚਲੋ ਧੰਨਵਾਦ ਜੀ, ਬਹੁਤ ਵਧੀਆ।
ਠੀਕ ਹੈ ਜੀ, ਬਾਕੀ ਆ ਬਾਈ ਜੀ ਉਹ ਤੋਂ ਨੇ ਆਪਣਾ, ਬਾਈ ਜੀ ਆ ਜਾਓ। ਕਿਹੜੀ ਕੰਪਨੀ ਤੋਂ ਨੇ ਜੀ?
ਆਹ ਦਿਖਾ ਦੇ ਆਪਣਾ ਪਾਊਡਰ ਆ, ਕਿਸੇ ਨੂੰ ਵੀ ਭਰਾਵਾਂ ਨੂੰ ਨਾ ਜ਼ਰੂਰਤ ਆ, ਫਾਰਮਰ ਵੀਰਾਂ ਨੂੰ, ਪਿਓਰ ਮਿਨ ਅਲਟਰਾ ਦੇ ਨਾਮ ਤੇ ਲੇਟੈਸਟ ਹੈਗਾ ਜੀ ਆਪਣਾ, ਐਡਵਾਂਸ ਆਪਣਾ।
ਓਕੇ ਓਕੇ ਜੀ।
ਬਾਕੀ ਡਾਕਟਰ ਸਾਹਿਬ ਲੰਮੇ ਸਮੇਂ ਤੋਂ ਵਰਤ ਰਹੇ ਨੇ।
ਬਸ ਠੀਕ ਹੈ, ਠੀਕ ਹੈ ਜੀ। ਲਓ ਜੀ, ਜਿਹਨੂੰ ਵੀ ਲੋੜ ਹੈ ਜੀ, ਬਾਈ ਜੀ ਨੇ ਸਨਮਾਨਿਤ ਕਰਿਆ ਬਾਈ ਨੂੰ ਵੀ। ਚਲੋ ਜਿੰਨੇ ਜੋਗੇ ਕੋਈ ਹੁੰਦਾ ਦੇਖੋ ਜ਼ਰੂਰ ਕਰਦੇ ਨੇ ਜੀ।
ਹਾਂ ਜੀ, ਧੰਨਵਾਦ। ਬਿਲਕੁਲ ਜੀ।
ਨੰਬਰ ਦੱਸ ਦਿਓ ਵੀਰੇ, ਜਿਹਨੂੰ ਵੀ ਕੋਈ ਲੋੜ ਹੋਊਗੀ ਤੁਹਾਡੇ ਨਾਲ ਗੱਲ ਕਰ ਲੂਗਾ ਜੀ।
ਹਾਂ ਹਾਂ,
700 ਪੂਰਾ ਜੀ, 90 25 644 ਹੈ ਜੀ ਨੰਬਰ।
ਠੀਕ ਹੈ ਜੀ। ਠੀਕ ਹੈ, ਠੀਕ।
ਬਾਕੀ ਡਾਕਟਰ ਸਾਹਿਬ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਡਾਕਟਰ ਸਾਹਿਬ ਦੇ ਅਕੋਰਡਿੰਗ ਹੀ ਸਾਰਾ ਕੁਝ ਆਉਂਦਾ ਹੈਗਾ ਜੀ।
ਬਸ ਠੀਕ ਹੈ, ਠੀਕ ਹੈ। ਦੇਖੋ ਤੁਸੀਂ ਗੱਲ ਕਰਕੇ ਬਈ ਲੈ ਸਕਦੇ ਹੋ, ਅਸੀਂ ਤਾਂ ਕਦੇ ਵਰਤਿਆ ਨਹੀਂ ਬਈ, ਤੁਹਾਨੂੰ ਝੂਠ ਕਹਿ ਦਈਏ ਦੇਖੋ, ਪਰ ਤੁਸੀਂ ਬਾਈ ਨਾਲ ਪੁੱਛ ਕੇ, ਡਾਕਟਰ ਸਾਹਿਬ ਨੂੰ ਪੁੱਛ ਕੇ ਦੇਖੋ, ਜਿੱਥੇ ਵਰਤਿਆ ਤੁਸੀਂ ਲੈ ਸਕਦੇ ਹੋ।
ਠੀਕ ਹੈ।
ਵਰਤਿਆ ਡਾਕਟਰ ਸਾਹਿਬ, ਵਧੀਆ ਰਿਜ਼ਲਟ ਹੈ?
ਹਾਂ ਜੀ ਹਾਂ, ਰਿਜ਼ਲਟ ਵਧੀਆ ਮਿਨਰਲ ਮਿਕਸਚਰ ਦਾ ਜੀ। ਰਿਪੀਟਰ ਪਸ਼ੂਆਂ 'ਚ ਪਾ ਸਕਦੇ ਹਾਂ ਆਪਾਂ, ਤੇ ਉਹ ਵੀ ਰੈਗੂਲਰ ਪਾਉਣ ਲਈ ਚੰਗਾ ਵੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਆ ਚਲੋ ਜਿਹੜੇ ਜ਼ਿਆਦਾ ਨਹੀਂ ਮਹਿੰਗਾ ਪਾ ਸਕਦੇ, ਨਾਰਮਲ ਵੀ ਹੋਵੇ ਦੇਖੋ ਵਧੀਆ।
ਹਾਂ, ਪਾ ਸਕਦੇ ਹਾਂ ਜੀ, ਬਿਲਕੁਲ
ਚਲੋ ਜਿੱਥੇ ਰਿਜ਼ਲਟ ਹੈ, ਵਰਤ ਕੇ ਚੀਜ਼ ਦਾ ਪਤਾ ਲੱਗਾ ਬਈ।
ਵਰਤੇ।
ਪਰ ਆਪਾਂ ਤੋਂ ਬਈ ਦੇਖੋ ਅੱਜ ਤੱਕ ਇਹ ਉਹ ਚੀਜ਼ ਕਦੇ ਨਹੀਂ ਵਰਤੀ ਹੈਗੀ।
ਇਹ ਭਾਈ, ਹਾਂ।
ਮੈਂ ਪਹਿਲਾਂ ਵੀ ਦੱਸਿਆ ਵੀ ਆਪਾਂ ਕਦੇ ਦਵਾਈ ਦੂਈ ਯਾਨੀ ਫੀਡ ਤੇ ਚੱਲਦੇ ਆ ਆਪਾਂ ਤਾਂ।
ਲਓ ਜੀ ਸਰ।
ਆਪਾਂ
ਇਹ।
Thank you ਜੀ, ਬਸ ਕੱਟ ਇਹਨੂੰ ਇੱਥੋਂ।
ਬਾਕੀ ਚਲੋ ਸਾਰੇ ਵਰਤਦੇ ਨੇ, ਐ ਨਹੀਂ ਵੀ ਚਲੋ।